ਤੁਹਾਡੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬੜੀ ਵਾਇਰਲ ਹੋਈ ਤੁਸੀਂ ਥੱਪੜ ਮਾਰ ਰਹੇ ਹੋ ਬਜ਼ੁਰਗ ਦੇ ਸਮਾਪੋਤੇ ਰੱਖੇ ਗੱਲ ਕੀ ਵਜ੍ਹਾ ਕੀ ਸੀਗੀ ਜੀ ਤੁਹਾਨੂੰ ਥੱਪੜ ਮਾਰਨੀ ਕਿਉਂ ਪੈ ਗਈ ਪਹਿਲੀ ਗੱਲ ਤਾਂ ਇਦਾਂ ਵਾ ਵੀ ਜੇ ਦੇ ਸਿੱਖੀ ਸਰੂਪ ਦੇ ਵਿੱਚ ਪੂਰਨਿਕ ਸਿੱਖੀ ਸਰੂਪ ਦੇ ਵਿੱਚ ਬੰਦਾ ਵਾ ਠੀਕ ਆ ਜੇ ਇਹ ਕੰਮ ਕਰਨੇ ਆ ਤੇ ਦਾੜ੍ਹੀਆਂ ਕੇਸ ਕਟਾ ਲਓ ਸਾਨੂੰ ਕੋਈ ਚੱਕਰ ਨਹੀਂ ਆ ਠੀਕ ਆ ਭਾਵੇਂ ਹੋਵੇ ਬਜ਼ੁਰਗ ਤੇ ਭਾਵੇਂ ਹੋਵੇ ਮੁੰਡਾ ਗੁੰਡਾ ਤੇ ਭਾਵੇਂ ਹੋ ਜਿਹੜਾ ਮਰਜੀ ਜੇ ਕੰਮ ਕਰੂਗਾ ਛੇਤਰ ਕੀ ਅਸੀਂ ਘਾਟੇ ਵੀ ਲਾਵਾਂਗੇ ਠੀਕ ਆ ਫਾਇਦੇ ਦੋ ਚਪੇੜਾਂ ਵਜੀਆਂ ਬੱਜੀਆਂ ਬੱਜ ਮਾਪੂਤੇ ਰੱਖੇ ਇਹ ਗੱਲ ਇੱਥੇ ਹੁਆ ਮੰਨ ਲੈਂਦਾ ਮੈਂ ਸਿੱਖੇ ਸਾਰਾ ਕੋ ਕਰਦਾ ਆ ਇਹਨੇ ਜੀ ਆਹਨੇ ਸਿੰਘਾਂ ਨੂੰ ਇਹ ਅਧਿਕਾਰ ਕਿਨੇ ਦੇ ਦਿੱਤਾ ਕਿ ਬਈ ਤੁਸੀਂ ਲੋਕਾਂ ਦੇ ਘਰ ਦੇ ਵਿੱਚ ਵੜ ਕੇ ਉਹਨਾਂ ਨੂੰ ਕੁੱਟੋ ਤੁਸੀਂ ਉਹਨਾਂ ਦੇ ਘਰ ਦੇ ਵਿੱਚ ਵੜ ਕੇ ਉਹਨੂੰ ਥੱਪੜ ਮਾਰੋ ਇਸ ਸਵਾਲ ਤੱਕ ਉੱਠਦੇ ਪੀਣ ਵੀ ਵੇਖੋ ਬਾਈ ਫਿਰ ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਦਾੜੀ ਕੇਸ ਰੱਖ ਕੇ ਤਮਾਕੂ ਖਾਂਦਾ ਸਾਨੂੰ ਗੁਰਕਲਗੀ ਧਰਪਾਸ਼ਨ ਅਧਿਕਾਰ ਦਿੱਤਾ ਜੇ ਕੋਈ ਕਰਦਾ ਤੇ ਕੁੱਟਾਂਗੇ ਅਸੀਂ ਮਾਰਾਂਗੇ ਛੇਤਰ ਇਹੋ ਨਹੀਂ ਮਾਰਾਂਗੇ ਬਾਈ ਸਾਨੂੰ ਬਾਜਾਂ ਵਾਲੇ ਦਾ ਅਧਿਕਾਰ ਆ ਅਸੀਂ ਬਾਣਾ ਪਾਇਆ ਜੇ ਅਸੀਂ ਬਾਣਾ ਪਾ ਕੇ ਵੀ ਜੇ ਇਹੋ ਜੇ ਕੰਮ ਸਹਿਣੇ ਆ ਤੇ ਫਿਰ ਫਿਟੇ ਲਾਣ ਸਾਡੇ ਬਾਣਾ ਪੌਂਦੇ ਹੀ ਬਾਈ ਨਿਹੰਗ ਸਿੰਘ ਹੁਣ ਆ ਚੀਜ਼ਾਂ ਦੇ ਉੱਪਰ ਉਤਰ ਆਏ ਨੇ ਬਾਈ ਉਤਰਾਂਗੇ ਕਿਉਂ ਨਹੀਂ ਉਤਰਾਂਗੇ ਫੇਰ ਅਹੀਂ ਇਹ ਕੰਮ ਕਰਾ ਲਈਏ ਇਹਨਾਂ ਕੋਲ। ਬਾਬਾ ਜੀ ਅਸੀਂ ਉਤਰਾਂਗੇ ਸਾਨੂੰ ਜੋ ਮਰਜ਼ੀ ਸਾਨੂੰ ਆਪਣੇ ਸਿਰ ਦੇਣੇ ਮੈਂ ਦਵਾਂਗੇ। ਅਸੀਂ ਇਹ ਕੰਮ ਚੱਲਣ ਨਹੀਂ ਦੇਣਾ। ਜਿਹੜੇ ਹੋਰ ਵੀ ਕਈ ਸੰਦੇ ਆ ਜੇ ਸਾਨੂੰ ਕੋਈ ਲੱਭ ਗਿਆ ਤਾਂ ਅਸੀਂ ਯੁੱਤੀ ਇਹੀ ਛਤਰਵਰੇ ਤੇ ਇਦਾਂ ਫੇਰਾਂਗੇ ਨਾ ਵੀ ਕਦੀ ਯਾਦ ਰੱਖੋਗੇ। ਵੇਖੋ ਬਾਬਾ ਜੀ ਜੇ ਅੱਜ ਆਪਾਂ ਸਮਝਾ ਲੈਂਦੇ ਕੱਲ ਨੂੰ ਹੋ ਸਕਦਾ ਵੀ ਹੋਰ ਕੋਈ ਉੱਠਦਾ। ਸਮਝਦੇ ਆਂ? ਅੱਜ ਦੇ ਵਜੀਆਂ ਉਹਦੇ ਦੋ ਚਪੇੜਾ। ਠੀਕ ਆ ਤੇ ਉਹ ਸੁਧਰ ਗਿਆ ਉਹ ਬੰਦੇ ਨੇ ਮਤਲਬ ਕਿਹਾ ਵੀ ਮੈਂ ਨਹੀਂ ਆਗੋ ਤਾਂ ਕਰਦਾ ਹੋ ਸਕਦਾ ਜੇ ਅਹੀਂ ਉਹਨੂੰ ਪਿਆਰ ਨਾ ਸਮਝਾਉਂਦੇ ਇੱਕ ਤੇ ਅਸੀਂ ਵੀ ਮਹਾਰਾਜ ਵੱਲੋਂ ਦੁਖੀ ਬੰਦੇ ਵੀ ਤੁਸੀਂ ਤੁਸੀਂ ਬਾਣਾ ਪਾਇਆ ਵਾ ਮਹਾਰਾਜ ਨੂੰ ਆਪਣਾ ਸਿੱਖੀ ਸਰੂਪ ਮੰਨਿਆ ਤੇ ਤੁਸੀਂ ਇਹ ਚੀਜ਼ਾਂ ਵੇਖ ਕੇ ਤੇ ਤਾਂ ਵੀ ਅੰਦੇਖਾ ਕਰਨ ਦੇ ਇਹ ਚੀਜ਼ਾਂ ਸਮਝਣ ਵਾਲੀਆਂ ਨਾ ਵੀ ਵੇਖੋ ਮੈਂ ਉਹ ਸਿਚੁਏਸ਼ਨ ਹੀ ਇਦਾਂ ਦੀ ਠੀਕ ਆ ਦਾੜਾ ਕੇਸ ਰੱਖਿਆ ਉਹਨੇ ਉਸ ਬੰਦੇ ਨੇ ਵੇਖੋ ਹੁਣ ਆਪਾਂ ਕਹਿੰਦੇ ਆ ਵੀ ਸਾਡੇ ਦਾਦੇ ਬਾਬਿਆਂ ਨੇ ਬੜਾ ਕੁਝ ਕੀਤਾ ਹੂੰ ਠੀਕ ਆ ਸੇ ਚੜਕ ਨਹੀਂ ਜਿਹੜੇ ਸਿਰ ਲਵਾਏ ਠੀਕ ਆ ਤੇ ਆਹਨ ਨੂੰ ਇਹਨਾਂ ਦੇ ਬੱਚੇ ਕੀ ਕਹਿਣਗੇ ਵੀ ਦਾੜੀ ਕੇਸ ਵਾਲੇ ਇਦਾਂ ਦੇ ਹੁੰਦੇ ਤਮਾਕੂ ਲੋਂਦੇ ਇਹ ਚੀਜ਼ਾਂ ਸਮਝਣ ਵਾਲੀਆਂ ਵਾ ਨਾ ਤੇ ਜੇ ਇਹ ਇਹ ਇਹਦਾ ਕੱਲ ਨੂੰ ਪ੍ਰਭਾਵ ਪਾਊਗਾ ਪੀੜੀ ਤੇ ਜੇ ਅੱਜ ਨਾ ਰੋਕਿਆ ਗਿਆ ਇਹਨੂੰ ਤੇ ਬੀਤੇ ਕੁਝ ਦਿਨ ਪਹਿਲਾਂ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਵਾਇਰਲ ਹੋਈ ਸੀ ਜਿਸ ਦੇ ਵਿੱਚ ਇੱਕ ਨਿਹੰਗ ਸਿੰਘ ਵੱਲੋਂ ਇੱਕ ਬਜ਼ੁਰਗ ਨੂੰ ਥੱਪੜ ਮਾਰੇ ਜਾਂਦੇ ਨੇ ਤੇ ਥੱਪੜ ਮਾਰੇ ਜਾਂਦੇ ਨੇ ਕਿ ਬਈ ਉਹ ਬਜ਼ੁਰਗ ਜਿਹੜਾ ਹੈਗਾ ਉਹ ਤੰਬਾਕੂ ਖਾਂਦਾ ਸੀਗਾ ਲੋਕ ਬਹੁਤ ਸਵਾਲ ਚੱਕ ਰਹੇ ਸੀਗੇ ਨਿਹੰਗ ਸਿੰਘ ਸਾਡੇ ਨਾਲ ਹੈਗੇ ਨੇ ਸਾਗਰ ਸਿੰਘ ਅਕਾਲੀ ਅ ਹੋਰ ਇਹੋ ਉਹਨਾਂ ਦਾ ਨਾਮ ਹੈਗਾ ਇਹ ਗੱਲਬਾਤ ਕਰਦੇ ਤੇ ਜਾਣਨ ਦੀ ਕੋਸ਼ਿਸ਼ ਕਰਦੇ ਕਿ ਇਹਨਾਂ ਨੇ ਥੱਪੜ ਕਿਉਂ ਮਾਰਿਆ ਸੀਗਾ ਉਸ ਤੋਂ ਇਲਾਵਾ ਵੀ ਕਈ ਮੁੱਦੇ ਨੇ ਬਾਬਾ ਜੀ ਪਲਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਛਾ ਤੁਹਾਡੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬੜੀ ਵਾਇਰਲ ਹੋਈ ਤੁਸੀਂ ਥੱਪੜ ਮਾਰ ਰਿਓ ਬਜ਼ੁਰਗ ਦੇ ਕੀ ਵਜ੍ਹਾ ਕੀ ਸੀਗੀ ਜੀ ਤੁਹਾਨੂੰ ਥੱਪੜ ਮਾਰਨੇ ਕਿਉਂ ਪੈਗੀ ਪਹਿਲੀ ਗੱਲ ਤੇ ਇਦਾਂ ਵਾ ਵੀ ਜੇ ਤੇ ਸਿੱਖੀ ਸਰੂਪ ਦੇ ਵਿੱਚ ਪੂਰਨਿਕ ਸਿੱਖੀ ਸਰੂਪ ਦੇ ਵਿੱਚ ਬੰਦਾ ਵਾ ਠੀਕ ਆ ਜੇ ਇਹ ਕੰਮ ਕਰਨੇ ਆ ਤੇ ਦਾੜ੍ਹੀਆਂ ਕੇਸ ਕਟਾਲੋ ਸਾਨੂੰ ਕੋਈ ਚੱਕਰ ਨਹੀਂ ਆ ਠੀਕ ਆ ਭਾਵੇਂ ਹੋਵੇ ਬਜ਼ੁਰਗ ਤੇ ਭਾਵੇਂ ਹੋਵੇ ਮੁੰਡਾ ਗੁੰਡਾ ਤੇ ਭਾਵੇਂ ਹੋ ਜਿਹੜਾ ਮਰਜੀ ਜੇ ਕੰਮ ਕਰੂਗਾ ਛੇਤਰ ਕੀ ਅਸੀਂ ਘਾਟੇ ਵੀ ਲਾਵਾਂਗੇ ਠੀਕ ਆ ਹਾਇ ਦੇ ਦੋ ਚਪੇੜਾਂ ਵਜੀਆਂ ਬਾਈ ਕਮੈਂਟਾਂ ਦੇ ਵਿੱਚ ਕਈ ਲੋਕ ਪੱਗਾਂ ਦੇ ਵਿੱਚ ਸਿਰ ਫਸਾ ਕੇ ਸਾਨੂੰ ਇਹ ਚੀਜ਼ਾਂ ਕਹਿ ਰਹੇ ਆ ਵੀ ਤੁਸੀਂ ਬਾਬਾ ਜੀ ਤੁਹਾਨੂੰ ਸਮਝਾਉਣਾ ਚਾਹੀਦਾ ਸੀ ਇਹ ਕਰਨਾ ਚਾਹੀਦਾ ਸੀ ਉਹ ਬਾਬਾ ਜੀ ਤੁਸੀਂ ਤੁਹਾਨੂੰ ਸ਼ਰਮ ਨਹੀਂ ਆਉਂਦੀ ਤੁਸੀਂ ਇਹ ਗੱਲਾਂ ਕਰਨ ਦੇ ਜੇ ਹੈ ਉਹ ਸਿੱਖੀ ਸਰੂਪ ਦੇ ਵਿੱਚ ਯਾਰ ਸਾਨੂੰ ਕਿਸੇ ਦੇ ਘਰ ਦੇ ਨਾਲ ਕੋਈ ਮਤਲਬ ਨਹੀਂ ਆ ਵਿੱਚ ਕਈ ਕਹਿਣ ਦੇ ਆ ਬਾਬਾ ਜੀ ਉਹ ਗਰੀਬ ਗਰੀਬ ਬੰਦਾ ਸੀ ਉਹ ਪਹਿਲੀ ਗੱਲ ਤਾਂ ਸੋਲੋ ਮੇਰੀ ਗੱਲ ਉਹਦਾ ਜਾ ਕੇ ਗੱਗੜ ਪਾਣਾ ਪਿੰਡ ਜੇ ਜਾ ਕੇ ਉੱਥੇ ਪਤਾ ਕਰੋ ਜਾ ਕੇ ਵੀ ਸੱਤ ਕਿੱल्ल्या ਦਾ ਮਾਲਕ ਆਓ ਠੀਕ ਆ ਸੱਤ ਕਿੱਲਾਂ ਦਾ ਮਾਲਕ ਡੰਗਰਵੱਸ਼ਾ ਸਭ ਰੱਖਿਆ ਉਹਨੇ ਤੇ ਘਰ ਉਹਦਾ ਜਾ ਕੇ ਵੇਖਿਓ ਵੇਹਲਰਗਾ ਘਰ ਆ ਉਹਦਾ ਗਰੀਬ ਯਾਰ ਸਾਨੂੰ ਕੋਈ ਮਤਲਬ ਨਹੀਂ ਗਰੀਬ ਹੋਵੇ ਭਾਵੇਂ ਮੀਰ ਹੋਵੇ ਸਾਨੂੰ ਵੀਦਾਂ ਕੋਈ ਮਤਲਬ ਨਹੀਂ ਸਾਨੂੰ ਤੇ ਮਤਲਬ ਆ ਵੀ ਸਾਡਾ ਮਹਾਰਾਜ ਦਾ ਕੇ ਸਿੱਖੀ ਸਰੂਪ ਆ ਕੇਸ ਆ ਠੀਕ ਆ ਉਹ ਜਾਂ ਤੇ ਇਹ ਕੰਮ ਕਰਨੇ ਤੇ ਫਿਰ ਉਹ ਜਾਂ ਕਟਾਲੇ ਸਾਨੂੰ ਕੋਈ ਮਤਲਬ ਨਹੀਂ ਇਹਦੇ ਨਾਲ ਤੁਹਾਨੂੰ ਨਹੀਂ ਲੱਗਦਾ ਇਸ ਤਰੀਕੇ ਦੇ ਨਾਲ ਕੱਟੜਵਾਦ ਵਧ ਰਿਹਾ ਹੈਗਾ ਲੋਕਾਂ ਨੂੰ ਇਹ ਲੱਗੇ ਕਿ ਨਿਹੰਗ ਸਿੰਘ ਹੁਣ ਆ ਚੀਜ਼ਾਂ ਦੇ ਉੱਪਰ ਉਤਰ ਆਏ ਨੇ ਬਈ ਉਤਰਾਂਗੇ ਕਿਉਂ ਨਹੀਂ ਉਤਰਾਂਗੇ ਫਿਰ ਅਸੀਂ ਇਹ ਕੰਮ ਕਰਾ ਲਈਏ ਇਹਨਾਂ ਕੋਲ ਬਾਬਾ ਜੀ ਅਸੀਂ ਉਤਰਾਂਗੇ ਸਾਨੂੰ ਜੋ ਮਰਜੀ ਸਾਨੂੰ ਆਪਣੇ ਸਿਰ ਦੇਣੇ ਮੈਂ ਦਵਾਂਗੇ ਅਸੀਂ ਇਹ ਕੰਮ ਚੱਲਣ ਨਹੀਂ ਦੇਣਾ ਜਿਹੜੇ ਹੋਰ ਵੀ ਕਈ ਹੁੰਦੇ ਆ ਜੇ ਸਾਨੂੰ ਕੋਈ ਲੱਭ ਗਿਆ ਤਾਂ ਅਸੀਂ ਜੁੱਤੀ ਇਹੇ ਛਤਰ ਵਿਰੇ ਤੇ ਇਦਾਂ ਫੇਰਾਂਗੇ ਨਾ ਵੀ ਕਦੀ ਯਾਦ ਰੱਖੋਗੇ ਲੋਕ ਕਹਿੰਦੇ ਪਿੰਨ ਕਿ ਬਈ ਨਿਹੰਗ ਸਿੰਘਾਂ ਨੂੰ ਇਹ ਅਧਿਕਾਰ ਕਿਹਨੇ ਦੇ ਦਿੱਤਾ ਕਿ ਬਈ ਤੁਸੀਂ ਲੋਕਾਂ ਦੇ ਘਰ ਦੇ ਵਿੱਚ ਵੜ ਕੇ ਉਹਨਾਂ ਨੂੰ ਕੁੱਟੋ ਤੁਸੀਂ ਉਹਨਾਂ ਦੇ ਘਰ ਦੇ ਵਿੱਚ ਵੜ ਕੇ ਉਹਨਾਂ ਨੂੰ ਥੱਪੜ ਮਾਰੋ ਇਸ ਸਵਾਲ ਤੱਕ ਉੱਠਦੇ ਪਈ ਨਹੀਂ ਬਈ ਵੇਖੋ ਬਈ ਫਿਰ ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਦਾੜੀ ਕੇਸ ਰਾਕੇ ਤਮਾਕੂ ਖਾਂਦਾ ਸਾਨੂੰ ਗੁਰਕਲਗੀ ਧਰਪਾਸ਼ ਨੂੰ ਅਧਿਕਾਰ ਦਿੱਤਾ ਜੇ ਕੋਈ ਕਰਦਾ ਤੇ ਕੁੱਟਾਂਗੇ ਅਸੀਂ ਮਾਰਾਂਗੇ ਛੇਤਰ ਹੂੰ ਕਿਉਂ ਨਹੀਂ ਮਾਰਾਂਗੇ ਬਈ ਸਾਨੂੰ ਬਾਜਾਂ ਵਾਲੇ ਦਾ ਅਧਿਕਾਰ ਆ ਅਸੀਂ ਬਾਣਾ ਪਾਇਆ ਜੇ ਅਸੀਂ ਬਾਣਾ ਪਾ ਕੇ ਵੀ ਜਿਹੋ ਜੇ ਕੰਮ ਸਹਿਣੇ ਆ ਤੇ ਫਿਰ ਫਿਟੇ ਲਾਣ ਤਾਂ ਸਾਡੇ ਬਾਣਾ ਪਉਣ ਤੇ ਬਈ ਹੂੰ ਤੁਹਾਨੂੰ ਲੱਗਦੇ ਕਿ ਬਾਣਾ ਪਾਣ ਵਾਲੇ ਨੂੰ ਹਰੇਕ ਬੰਦੇ ਨੂੰ ਜੇਕਰ ਕੋਈ ਤਮਾਕੂ ਖਾਂਦਾ ਹੈ, ਦਾਰੂ ਪੀਂਦਾ, ਸ਼ਰਾਬ ਪੀਂਦਾ ਉਹਨੂੰ ਕੁੱਟਣਾ ਚਾਹੀਦਾ ਹੈਗਾ? ਬਾਈ ਵੇਖੋ ਮੈਂ ਉਹ ਸਿਚੁਏਸ਼ਨ ਹੀ ਇਦਾਂ ਦੀ ਠੀਕ ਆ। ਦਾੜਾ ਕੇਸ ਰੱਖਿਆ ਉਹਨੇ ਉਸ ਬੰਦੇ ਨੇ। ਹੂੰ ਵੇਖੋ ਹੁਣ ਆਪਾਂ ਕਹਿੰਨੇ ਆ ਵੀ ਸਾਡੇ ਦਾਦੇ ਬਾਬਿਆਂ ਨੇ ਬੜਾ ਕੁਝ ਕੀਤਾ। ਹੂੰ ਠੀਕ ਆ। ਚੜਖ ਲਈਏ ਤੇ ਸਾਡੇ ਸਿਰ ਲਵਾਏ। ਠੀਕ ਆ ਤੇ ਆਲ ਨੂੰ ਇਹਨਾਂ ਦੇ ਬੱਚੇ ਕੀ ਕਹਿਣਗੇ? ਵੀ ਦਾੜੀ ਕੇਸ ਵਾਲੇ ਇਦਾਂ ਨਹੀਂ ਹੁੰਦੇ ਤਮਾਕੂ ਲੋਂਦੇ। ਹੂੰ ਇਹ ਚੀਜ਼ਾਂ ਸਮਝਣ ਵਾਲੀਆਂ ਹੋਣਾ ਤੇ ਜੇ ਇਹ ਇਹ ਇਹਦਾ ਕੱਲ ਨੂੰ ਪ੍ਰਭਾਵ ਪਾਊਗਾ ਪੀੜੀ ਤੇ ਜੇ ਅੱਜ ਨਾ ਰੋਕਿਆ ਗਿਆ ਇਹਨੂੰ ਤੇ ਤੁਹਾਨੂੰ ਲੱਗਦਾ ਕਿ ਇਹ ਪ੍ਰਭਾਵ ਪਾਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਪਾਏਗਾ ਜੀ ਤੁਹਾਨੂੰ ਲੱਗਦਾ ਕਿ ਉਹ ਬਜ਼ੁਰਗ ਨੂੰ ਸਮਝਾ ਦੇਣਾ ਚਾਹੀਦਾ ਸੀਗਾ ਉਹ ਬੈਟਰ ਆਪਸ਼ਨ ਸੀਗੀ ਉੱਟਣ ਨਾਲ ਵੇਖੋ ਬਾਬਾ ਜੀ ਜੇ ਅੱਜ ਆਪਾਂ ਸਮਝਾ ਦਿੰਦੇ ਕੱਲ ਨੂੰ ਹੋ ਸਕਦਾ ਵੀ ਹੋਰ ਕੋਈ ਉੱਠਦਾ ਸਮਝਦੇ ਆਂ ਅੱਜ ਦੇ ਵਜੀਆਂ ਉਹਦੇ ਦੋ ਚਪੇੜਾਂ ਠੀਕ ਆ ਤੇ ਉਹ ਸੁਧਰ ਗਿਆ ਉਹ ਬੰਦੇ ਨੇ ਮਤਲਬ ਕਿਹਾ ਵੀ ਮੈਂ ਨਹੀਂ ਆਗੋ ਤਾਂ ਕਰਦਾ ਹੂੰ ਹੋ ਸਕਦਾ ਜੇਹੀਂ ਉਹਨੂੰ ਪਿਆਰ ਨਾ ਸਮਝਾਉਂਦੇ ਇੱਕ ਤੇ ਅਸੀਂ ਵੀ ਮਹਾਰਾਜ ਲੋ ਦੋਖੀ ਬੰਦੇ ਹੂੰ ਵੀ ਤੁਸੀਂ ਤੁਸੀਂ ਬਾਣਾ ਪਾਇਆ ਵਾ ਮਹਾਰਾਜ ਨੂੰ ਆਪਣਾ ਸਿੱਖੀ ਸਰੂਪ ਮੰਨਿਆ ਤੇ ਤੁਸੀਂ ਇਹ ਚੀਜ਼ਾਂ ਵੇਖ ਕੇ ਤੇ ਤਾਂ ਵੀ ਅੰਦੇਖਾ ਕਰਨ ਦੇ ਹੂੰ ਇਹ ਚੀਜ਼ਾਂ ਸਮਝਣ ਵਾਲੀਆਂ ਨਾ ਇਦਾਂ ਤਾਂ ਫਿਰ ਸਾਰੇ ਨਿਹੰਗ ਉੱਠ ਜਾਣਗੇ ਕੋਈ ਵੀ ਵਿਅਕਤੀ ਕੋਈ ਵੀ ਚੀਜ਼ ਕਰੇਗਾ ਤੇ ਉਹ ਜਾ ਕੇ ਉਹਦੇ ਥੱਪੜ ਮਾਰ ਦੇਵੇਗਾ ਲਾਅਨ ਕਾਨੂੰਨ ਫੇ ਕਿਤੇ ਰਹਿ ਗਿਆ ਫਿਰ ਤਾਂ ਨਿਹੰਗ ਸਿੰਘਾਂ ਦੇ ਹੱਥ ਦੇ ਉੱਪਰ ਸਾਰਾ ਕੁਝ ਹੋ ਗਿਆ ਵੇਖੋ ਬਾਬਾ ਜੀ ਗੱਲ ਇਹ ਆ ਵੀ ਸਾਰੇ ਨਿਹੰਗ ਸਿੰਘ ਨਹੀਂ ਨਹਗੇ ਜਿੰਨਾ ਬਾਣਾ ਪਾਇਆ ਵਾ ਸਾਰੇ ਨਿਹੰਗ ਸਿੰਘ ਨਹੀਂ ਪੇਖੀ ਵੀ ਆ ਵਿੱਚ ਹਮ ਸਮਝ ਦੇਣਾ ਜੇ ਸਾਰੇ ਨਿਹੰਗ ਸਿੰਘ ਹੋਣ ਨਾ ਤੇ ਫਿਰ ਇੱਕ ਆਈ ਕਾਲ ਕਾਲ ਹੋ ਜੇ ਸਾਰੇ ਨਿਹੰਗ ਸਿੰਘ ਨਹੀਂ ਹੈਗੇ ਹਮ ਇਹ ਚੀਜ਼ ਆ ਤੁਸੀਂ